ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਜੇ ਗੱਲਬਾਤ ਕਰ ਲਈਏ ਨਾ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਲੱਗਦਾ ਬਾਈ ਹੋਰਾਂ ਨੂੰ ਸੱਜਣੋ ਬਠਿੰਡਾ। ਝੋਟੀਆਂ ਤਿੰਨ ਦਿਖਾਵਾਂਗੇ, ਦੋ ਮੱਝਾਂ 'ਚ ਪੈਂਦੀਆਂ ਨੇ ਤੇ ਇੱਕ ਪੈਂਦੀ ਆ ਸੱਜਣੋ ਝੋਟੀਆਂ 'ਚ। ਜਾਨਵਰ ਹੈਗੇ ਨੇ ਦੁੱਧ ਵਾਲੇ ਤੇ ਤਿੰਨੀ ਹੈਗੇ ਨੇ ਜੇ ਗੱਲ ਕਰ ਲਈਏ ਹਰਿਆਣੇ ਦੀ, ਕਿਉਂਕਿ ਦੋ ਤਿੰਨ ਵੀਡੀਓ 'ਚ ਪਿਛਲੀਆਂ 'ਚ ਬਾਈ ਨੇ ਝੋਟੀਆਂ ਲਿਆਂਦੀਆਂ ਸੀ ਪਹਿਲੇ ਦੂਜੇ ਸੂਏ ਦੀਆਂ, ਉਹਦੇ ਰੇਟ ਹੈਗੇ ਤੇ ਥੋੜੇ ਜਿਹੇ ਵੱਡੇ। ਤੇ ਜਿਵੇਂ ਬਾਈ ਕਹਿੰਦਾ ਸੱਜਣਾ ਦਾ ਫੋਨ ਆਉਂਦਾ ਵੀ ਨਾਰਮਲ ਰੇਟ ਵਾਲੀਆਂ ਚਾਹੀਦੀਆਂ ਨੇ, ਬਰੀਡਿੰਗ ਵਾਲੀਆਂ ਝੋਟੀਆਂ, ਦੁੱਧ ਵਾਲੇ ਜਾਨਵਰ ਨੇ ਤਿੰਨੀ, ਚੰਗੇ ਦੁੱਧ ਦੀ ਬਾਈ ਕਹਿੰਦਾ ਆਪਾਂ ਇਹਨਾਂ ਦੀ ਗਾਰੰਟੀ ਵੀ ਦੇ ਦਾਂਗੇ, ਤਸੱਲੀ ਵੀ ਪੂਰੀ ਆ। ਤੇ ਬਾਕੀ ਆ ਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਰੇਟ ਸਾਰੀਆਂ ਦੇ ਬਿਲਕੁਲ ਜਾਇਜ਼ ਰੇਟ ਹੀ ਹੋਣਗੇ, ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਜੋ ਜੀ।
ਸਤਿ ਸ਼੍ਰੀ ਅਕਾਲ ਬਾਈ, ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ।
ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ।
ਐਤਕੀ ਫਿਰ ਕਿਵੇਂ ਹੋ ਗਿਆ ਵੀ ਥੋੜਾ ਨਾਰਮਲ ਲਾ ਲਈਏ ਕਿਹੜਾ ਇੱਕ?
ਐਤਕੀ ਬਾਈ ਫੋਨ ਆਏ ਸੀ ਕਾਫੀ ਸੱਜਣਾ ਦੇ ਬਈ ਨਾਰਮਲ ਪ੍ਰਾਈਸ ਦੀਆਂ ਮੱਝਾਂ ਦੇ ਦਿਓ ਆਪਾਂ ਨੂੰ।
ਠੀਕ ਆ ਗੱਲ ਵੀ ਜਿਵੇਂ ਬਰੀਡਿੰਗ ਦੇ ਸ਼ੌਕੀਨ ਹੁੰਦੇ ਨੇ ਹਨਾ, ਵੀ ਕੱਟੀਆਂ ਕੁੱਟੀਆਂ ਲੈ ਲਾਂਗੇ ਅੱਗੇ ਇਹਨਾਂ ਤੋਂ।
ਹਾਂ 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 ਬਾਈ, ਹਾਂ ਹੈਗੀਆਂ ਉਧਰਲੀਆਂ ਬਾਈ ਸਾਰੀਆਂ।
ਤੇ ਹੈਗੀਆਂ ਉਧਰਲੀ ਸਾਰੀਆਂ। ਕਿਹੜੀ ਤੋਂ ਸ਼ੁਰੂ ਕਰੀਏ ਫਿਰ?
ਉਹ ਇੱਕ ਨੰਬਰ ਤੋਂ ਦੂਜੇ ਸੂਏ ਝੋਟੀ ਤੋਂ ਕਰ ਲੈਂਦੇ ਹਾਂ।
ਉਹ ਤੋਂ ਆ ਜਾ ਗੈਰੀ, ਇੱਧਰਲੇ ਬੰਨੇ ਲਿਆ ਕੈਮਰਾ ਉੱਤੇ ਮਾਰਦੇ।
ਬਾਈ
ਸੂਆ ਕਿਹੜਾ ਇਹਦਾ?
ਦੂਜਾ ਸੂਆ ਬਾਈ, ਮਗਰ ਕੱਟੀ ਆ ਇਹਦੇ।
ਤੋਰ ਦੇ ਖੋਲ ਕੇ ਇੱਕ ਵਾਰੀ। ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਅੱਜ ਬਾਈ 8ਵਾਂ ਦਿਨ ਆ।
8 ਦਿਨਾਂ ਹੀ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 12 ਕਿਲੋ ਖੁੱਲਾ ਤਿਆਰ ਆ ਬਾਈ। ਦੁੱਧ ਉੱਥੋਂ ਦਾ ਬਾਈ ਮੈਂ 14 ਮਿਣਿਆ ਸੀ, ਕਿਹੜਾ ਉਪਰਾ ਜਿਹਾ ਕਰ ਗਈ, ਪਰਸੋਂ ਹੀ ਆਈ ਆਪਣੇ ਕੋਲ ਰਾਤ ਨੂੰ।
ਠੀਕ ਆ ਗੱਲ, 14 ਦੀ ਓਟ ਤੇ ਦੇ ਦਾਂਗੇ ਜੇ ਕਿਸੇ ਨੂੰ ਚਾਹੀਦੀ ਆ।
15 ਦੀ ਓਟ ਤੇ ਦੇ ਦਿਆਂਗੇ ਬਾਈ।
ਗਾਰੰਟੀ ਬਾਈ ਕਹਿੰਦਾ ਦੇ ਦਾਂਗੇ 15 ਕਿਲੋ ਦੀ। ਸੂਆ ਹੈਗਾ ਦੂਜਾ, 8 ਦਿਨਾਂ ਦੀ ਸੂਈ ਆ ਤੇ ਨਾਲ ਇਹਦੇ ਹੈਗੀ ਆ ਕੱਟੀ ਤੇ ਕੁਆਲਿਟੀ ਕਬੂਲਟੀ ਝੋਟੀ ਦੀ ਆ ਗਈ ਸੱਜਣੋਂ ਚੰਗੀ ਜੇ ਗੱਲਬਾਤ ਕਰ ਲਈਏ। ਹਾਂ, ਇੱਥੋਂ ਦਿਖਾ ਦੇ ਸਮਾਰ ਕੇ, ਅਗਲੇ ਬੰਨੇ ਦਿਖਾ ਦੇ ਆਰਡਰ ਨੇੜੇ ਲਾ ਕੇ।
ਬਾਹਲੀ ਠੰਡੀ ਆ ਬਾਈ ਝੋਟੀ।
ਝੋਟੀ ਚੰਗੀ ਆ ਤੇ ਥਣ ਥੁਣ ਵੀ ਮੁੱਠੀ ਵਾਲਾ ਲੱਗਿਆ। ਚਬਾਈ ਚਬੂਈ ਦੀ ਕਿਵੇਂ ਜੀ?
ਚਵਾਈ ਦੀ ਜਮਾਂ ਬਾਈ ਫੋਕੀ ਆ,
ਚਬਾਈ ਦੀ ਬਾਈ ਕਹਿੰਦਾ ਉਹ ਹੈਗੀ ਆ ਬਿਲਕੁਲ ਫੋਕੀ ਤੇ ਆਹ ਨਾਲ ਇਹਦੇ ਕੱਟੀ ਆ ਗਰੀ ਤੇ ਵੀ ਮਾਰਦੀ ਕੈਮਰਾ। ਓਏ ਕੱਟੀ ਵੀ ਪੂਰੀ ਪਲੀ ਹੋਈ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਬੱਚਾ ਪਲਿਆ ਹੋਇਆ ਉਸੇ ਜਾਨਵਰ ਦੀ ਜ਼ਿਆਦਾ ਹੁੰਦਾ ਜਿਹੜੇ ਥੱਲੇ ਦੁੱਧ ਚੰਗਾ ਹੁੰਦਾ, ਕਿਉਂਕਿ ਨਹੀਂ ਜਿਹੜੀ ਥੱਲੇ 7-8 ਕਿਲੋ ਹੁੰਦਾ ਉਹਨਾਂ ਦੇ ਬੱਚੇ ਤਾਂ ਅਕਸਰ ਤੁਸੀਂ ਦੇਖਦੇ ਰਹਿੰਦੇ ਵੀ ਮਰੇ ਮਰੇ ਜੀ ਹੁੰਦੇ ਨੇ, ਕਿਉਂਕਿ ਉਹ ਚੋਂ ਕਿੰਨਾ ਕੁ ਅਗਲਾ ਉਹਨੂੰ ਪਿਆਊਗਾ ਤੇ ਕਿੰਨਾ ਕੁ ਚੋਊਗਾ। ਇੱਥੋਂ ਦਿਖਾ ਦੇ ਅਗਲੇ ਬੰਨੇ ਸਮਾਰ ਕੇ। ਚਬਾਈ ਦੀ ਜਮਾ ਫੋਕੀ ਆ।
ਚਵਾਈ ਦੀ ਜਮਾਂ ਫੋਕੀ ਆ ਬਾਈ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਬਾਈ 1.25 ਮੁੱਲ ਕਰਦੇ ਆ ਝੋਟੀ ਦਾ, ਇੱਕ ਬਾਈ ਦੀ ਹਾਂ ਨਾ ਕਰ ਦਿਆਂਗੇ ਬਾਈ, ਫਿਕਸ ਹੀ ਆ ਬਾਈ।
ਕਿੰਨੇ ਦੇ ਦਾਂਗੇ? ਫਿਕਸ ਕਰਦੀ ਸਾਰੀਆਂ ਦੇ ਆ, 19-20 ਦਾ ਫਰਕ ਹੀ ਹੋਵੇ ਵੀ ਜ਼ਿਆਦਾ ਫਰਕ ਨਾ ਹੋਵੇ ਕੋਈ।
ਹਾਂ
ਹਾਂ, ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਰੇਟ ਨੇ ਜਿਹੜੇ ਰੇਟ ਤੁਹਾਨੂੰ ਤਕਰੀਬਨ ਫਿਕਸ ਫਿਕਸ ਜੀ ਮਿਲਣਗੇ। ਜਿਵੇਂ ਇਹਦਾ ਬਾਈ ਨੇ 1.25 ਕਰਕੇ 1.22 ਕਿਹਾ ਵੀ ਇਹਦੇ ਨੇੜ ਤੇੜ ਜੀ ਹੋ ਜੂਗੀ, ਜਿਵੇਂ ਕੋਈ ਲੱਖ ਲੁੱਖ ਵਾਲਾ ਸੱਜਣਾ 90-90 ਵਾਲਾ ਉਹ ਖੇਚਲਾ ਬਾਈ ਨੂੰ ਨਾ ਕਰਿਓ ਫੋਨ ਕਰਨ ਦੀ।
ਉਹਦਾ ਨਾਂ ਫੋਨ ਲਾਵੇ ਬਾਈ।
ਸੂਆ ਆ ਗਿਆ ਦੂਜਾ ਤੇ ਨਾਲ ਹੈਗੀ ਆ ਕੱਟੀ। ਦੁੱਧ ਇਸ ਟਾਈਮ ਹੈਗਾ 12 ਕਿਲੋ ਤੇ ਤੋਲ ਕੇ ਬਾਈ ਕਹਿੰਦਾ ਆਪਾਂ ਲੈ ਕੇ ਆਏ 14 ਕਿਲੋ ਤੇ 15 ਦੀ ਇਹਦੀ ਗਾਰੰਟੀ ਵੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ। ਇਹ ਆ ਗਈ ਦੂਜਾ ਸੂਆ ਝੋਟੀ। ਤੇ ਹੁਣ ਗਹਿਰੀ ਲੈ ਇੱਧਰਲੇ ਬੰਨੇ ਓਏ, ਇਹਦੇ ਤੇ ਮਾਰਦੇ, ਇਹਦੀ ਲੰਬਾਈ ਲੰਬੂਈ ਦਿਖਾ ਦੇ।
ਇਹ ਬਹੁਤ ਵੱਡੀ ਆ ਬਾਈ, ਜੈਡ ਬਲੈਕ ਆ ਮੈਂ ਜਮਾਂ।
ਹਾਂ, ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਆ ਗਈ ਜੈਡ ਬਲੈਕ। ਇਹ ਸੂਈ ਕਿੰਨੇ ਦਿਨ ਦੀ ਆ ਬਾਈ?
ਇਹਨੂੰ ਬਾਈ ਅੱਜ 7ਵਾਂ ਦਿਨ ਆ ਸੂਈ ਨੂੰ, ਓਰੀਜਨਲ ਜਮਾਂ।
ਆ ਇਹਦਾ ਜਹਾਜ਼ ਵਾਲਾ ਸਿਸਟਮ ਹੀ ਆ ਨਾ, ਇਹਦਾ ਜਹਾਜ਼ ਵਾਲਾ ਕੰਮ ਹੀ ਆ।
ਹਾਂ ਬਾਈ, ਬਹੁਤ ਵੱਡੀ ਮੈਂ ਆ ਬਾਈ, ਬਰੀਡਿੰਗ ਵਾਲੀ ਮੈਂ ਆ ਬਾਈ।
ਹਾਂ, ਪਸਮ ਥੋੜਾ ਜਿਹਾ ਜ਼ਰੂਰ ਗਈ ਕਿਉਂਕਿ ਬੱਚਾ ਮੂਹਰੇ ਖੜਾ ਇਹਦੇ। ਬੱਚਾ ਕੀ ਆ ਨਾਲ ਇਹਦੇ ਬਾਈ?
ਨਾਲ ਇਹਦੇ ਬਾਈ ਮੇਲ ਕਾਫ ਆ, ਕੱਟਾ ਗਾ।
ਬੁੱਲ
ਬੁੱਲ ਆ ਨਾਲ ਇਹਦੇ।
ਨਾਲ ਇਹਦੇ ਬੁੱਲ ਆ ਗਿਆ। ਚਬਾਈ ਚਬੂਈ ਦੀ ਕਿਵੇਂ ਆ ਇਹ?
ਚਵਾਈ ਦੀ ਜਮਾ ਬਾਈ ਫੋਕੀ ਆ, 2.5 ਕਿਲੋ ਦੀ ਗਾੜੀ ਆ ਇਹਦੀ।
ਹੁਣ ਦੁੱਧ ਕਿੰਨਾ ਤਿਆਰ ਆ?
14 ਕਿਲੋ ਜਮਾ ਨੈਟ ਤਿਆਰ ਆ ਬਾਈ ਇਹ ਥੱਲੇ।
ਦੋ ਡੰਗ ਚਾਰ ਡੰਗ ਕਰਾ ਦਾਂਗੇ ਤਸੱਲੀ।
ਮੈਂ ਆਣਾ ਭਲਾ 10 ਟਾਈਮ ਚੋਲੇ ਬਾਈ ਬੰਦਾ।
ਇਹਦੇ ਥੱਲੇ ਹੈਗਾ ਬਾਈ ਕਹਿੰਦਾ 14 ਕਿਲੋ ਤਿਆਰੀ ਦਾ ਤੇ ਕੁਆਲਿਟੀ ਇਹਦੀ ਵੀ ਚੰਗੀ ਆ। ਤੋਰ ਦੋ ਜੀ ਖੋਲ ਕੇ। ਇਹ ਆ ਗਈ ਕੱਦ ਵਿੱਡ ਵਾਲੀ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਹੈਗੀ ਇਹ ਤੀਜਾ,
ਸੂਆ ਆ ਗਿਆ ਤੀਜਾ ਤੇ ਝੋਟੀ ਸੱਜਣੋ ਇਹ ਵੀ ਹਰਿਆਣੇ ਦੀ ਆ ਗਈ ਤੇ ਕੁਆਲਿਟੀ ਕਬੂਲਟੀ ਇਹ ਚ ਚੰਗੀ ਆ। ਜੇ ਕਿਸੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਹੋਵੇ, ਬਰੀਡਿੰਗ ਦੇ ਮਤਲਬ ਦੀਆਂ ਝੋਟੀਆਂ ਦਿਖਾਊਂਗਾ ਤੁਹਾਨੂੰ ਅੱਜ ਮੈਂ। ਤੇ ਦੁੱਧ ਵੀ ਚੰਗਾ ਪਾਉਣਗੀਆਂ ਤੇ ਕੁਆਲਿਟੀ ਵੀ ਚੰਗੀ ਆ ਇਹਨਾਂ ਦੀ ਤੇ ਸੂਆ ਵੀ ਇਹਦਾ ਤੀਜਾ ਆ ਗਿਆ ਤੇ ਕੱਦ ਵਿੱਡ ਚੰਗਾ ਆ ਗਿਆ।
ਫੁੱਲ ਵੱਡੀ ਮੈਂ ਆ ਬਾਈ ਇਹ।
ਤੇ ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੇਟ ਨਾਰਮਲ ਹੋ ਜਾਊਗਾ। ਨੇੜੇ ਲਾ ਕੇ ਦਿਖਾ ਦੇ ਇੱਥੋਂ ਨਾੜਾ ਨੂੜਾ ਆਰਡਰ ਤੇ ਸਮਾਰ ਕੇ। ਇਹਦੇ ਥੱਲੇ ਹੈਗਾ 14 ਕਿਲੋ ਦੁੱਧ ਤਿਆਰ, ਕਿਲੋ 2 ਕਿਲੋ ਵੱਧ ਸਕਦੀ ਆ ਹੋਰ
ਬਾਈ 16 ਕਿਲੋ ਦੀ ਗਾਰੰਟੀ ਦੇ ਦਾਂਗੇ ਮੈਂ ਇਹਦੀ।
16 ਦੀ।
ਹਾਂ, ਜੇ ਪਾਊ ਨਾ ਬੰਦਾ ਕੁਛ ਤਾਂ ਕਹਿਣਾ ਕੀ ਆ, 16 ਦੀ ਗਾਰੰਟੀ ਦੇ ਦਾਂਗੇ।
ਇਹਦੀ ਬਾਈ ਕਹਿੰਦਾ ਦੇ ਦਾਂਗੇ 16 ਕਿਲੋ ਦੀ ਗਰੰਟੀ। ਤੇ ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ ਗਈ। ਇਹਦਾ ਆ ਗਿਆ ਸਮੁੰਦਰੀ ਜਹਾਜ਼ ਵਾਲਾ ਕੰਮ ਜੇ ਗੱਲਬਾਤ ਕਰ ਲਈਏ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਫੋਕੀ ਆ ਬਾਈ, 2.5 ਕਿਲੋ ਦੀ ਗਾੜੀ ਹੈ।
ਹਾਂ, 2.5 ਕਿਲੋ ਦੀ ਇਹਦੀ ਬਾਈ ਕਹਿੰਦਾ ਗਾੜੀ ਆ ਵੀ ਦੁੱਧ ਇਹਨੂੰ ਘੱਟੋ ਘੱਟ 16 17 ਦੇ ਏੜ ਗੇੜ ਝੋਟੀ ਨੂੰ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ। ਹਾਂ, ਮਗਰੋਂ ਬਾਡੀ ਬੂਡੀ ਵੀ ਦਿਖਾ ਦੇ ਸਮਾਰ ਕੇ ਆ ਨਾ, ਤੇ ਓਵਰ ਫੈਟ ਵੀ ਨਹੀਂ ਹੈਗੀ ਜੇ ਗੱਲਬਾਤ ਕਰ ਲਈਏ। ਐ ਨੂੰ ਜਾਊਗੀ ਜਦੋਂ ਆਰਡਰ ਦਿਖਾ ਦੀ ਇੱਥੋਂ ਸਮਾਰ ਕੇ। ਚਬਾਈ ਚਬੂਈ ਦੀ ਬਾਈ ਕਹਿੰਦਾ ਫੋਕੀ ਆ ਤੇ ਇੱਥੋਂ ਗਹਿਰੀ ਲੰਬਾਈ ਲੰਬੂਈ ਵੀ ਦਿਖਾ ਦੇ, ਇੱਧਰਲੇ ਬੰਨੇ ਆ ਕੇ ਦਿਖਾ ਦੇ। ਇਧਰੋਂ ਦੇ ਦੇ ਗੇੜਾ ਇਹਦੇ ਉੱਤੋਂ ਵੀ ਸਮਾਰ ਕੇ। ਕਈ ਵਾਰੀ ਕਿਸੇ ਸੱਜਣ ਦੇ ਬਾਈ ਤੋਂ ਆਨਲਾਈਨ ਮੰਗਾਉਣੀ ਹੁੰਦੀ ਆ, ਇੱਥੋਂ ਦਿਖਾ ਦੇ, ਕਿਉਂਕਿ ਇੱਥੋਂ ਤੁਹਾਨੂੰ ਇਹਦੀ ਲੰਬਾਈ ਲੰਬੂਈ ਦਾ ਅੰਦਾਜ਼ਾ ਹੋ ਜਾਊਗਾ ਤੇ ਕੱਦ ਵਿੱਡ ਦਾ ਹੋ ਜਾਊਗਾ ਤੇ ਥਣ ਥੱਪਾ ਹਰੇਕ ਪੱਖ ਤੋਂ ਆਪਾਂ ਤੁਹਾਨੂੰ ਦਿਖਾਤੀ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਬਾਈ 1.15 ਮੁੱਲ ਕਰਦੇ ਇਹਦਾ ਮੈਂ ਇਹਦਾ
ਕਿੰਨੇ ਦੀ ਛੱਡ ਦਾਂਗੇ? ਫਿਕਸ ਨਿਬੇੜੀ ਆ ਕੰਮ ਜਿਵੇਂ।
1.12 ਦੀ ਛੱਡ ਦਿਆਂਗੇ ਬਾਈ ਇਹ ਵੀ।
ਇਹ ਦੇ ਦਾਂਗੇ ਬਾਈ ਕਹਿੰਦਾ 1,12,000 ਦੀ। ਦੁੱਧ ਹੁਣ 14 ਕਿਲੋ ਤਿਆਰ ਆ।
14 ਤਿਆਰ ਆ ਬਾਈ ਜਮਾ।
ਕਿਲੋ 2 ਕਿਲੋ ਮੈਲੇ ਚੱਲੂਗੀ ਝੋਟੀ, ਹੋਰ ਵਧਾ ਦੂ, ਕਿਉਂਕਿ ਜਦੋਂ ਪਸ਼ੂ ਸਫ਼ਰ ਚੋਂ ਆਉਂਦਾ ਕਿਲੋ 2 ਕਿਲੋ ਦੁੱਧ ਕਈ ਵਾਰੀ ਡਾ ਵੀ ਜਾਂਦਾ ਨਾ।
ਹਜੇ ਤਾਂ ਬਾਈ ਪੱਠੇ ਨਹੀਂ ਚੱਕੇ ਮਈਆਂ ਨੇ ਤਿੰਨਾਂ ਨਹੀਂ।
ਠੀਕ ਆ ਗੱਲ ਆ। ਕਈ ਵਾਰੀ ਕਿਲੋ 2 ਕਿਲੋ ਦੁੱਧ ਸਫ਼ਰ ਚੋਂ ਪਸ਼ੂ ਉਡਾਉਣਾ ਹੁੰਦਾ। ਇਹ ਹੈਗੀ ਆ ਤੀਜਾ ਸੂਆ ਝੋਟੀ, ਨਾਲ ਇਹਦੇ ਆ ਗਿਆ ਕੱਟਾ। ਝੋਟੀ ਲਾ ਲਿਓ, ਮੱਝ ਲਾ ਲਿਓ। ਤੇ ਹੁਣ ਦਿਖਾ ਦੇ ਗਰੀ 3 ਨੰਬਰ ਵਾਲੀ, ਉਹਦੇ ਆਰਡਰ ਤੇ ਮਾਰਦੇ ਪਹਿਲਾਂ, ਬਾਕੀ ਤਾਂ ਫੇਰ ਇਹ ਦਿਖਾਈ ਸਿਸਟਮ। ਉਹਦਾ ਸੂਆ ਕਿਹੜਾ ਬਾਈ?
ਉਹਦਾ ਚੌਥਾ ਸੂਆ ਬਾਈ।
ਉਹ ਵੀ ਤੋਰ ਦੋ ਜੀ ਖੋਲ ਕੇ। ਉਹ ਕਿੰਨੇ ਦਿਨ ਦੀ ਸੂਈ ਆ?
ਉਹਨੂੰ ਬਾਈ ਅੱਜ ਪੰਜਵਾਂ ਦਿਨ ਆ ਸੂਈ ਨੂੰ, 11.5 ਕਿਲੋ ਦੁੱਧ 11 ਤੋਂ 12 ਦੇ ਵਿੱਚ ਤਿਆਰ ਆ। 11 ਮੰਨ ਕੇ ਕੋਈ ਆ ਜੇ, ਦੁੱਧ ਇਹਦੀ 14 ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ।
4 ਦਿਨ ਦੀ ਸੂਈ ਥੱਲੇ।
ਹਾਂ,
ਹਾਂ, ਐ ਨੂੰ ਲੈ ਆ ਮਾੜਾ ਜਿਹਾ, ਕਈ ਵਾਰੀ ਘਬਰਾ ਜਾਂਦਾ ਪਸ਼ੂ।
ਨਹੀਂ ਨਹੀਂ ਬਾਈ,
ਹਾਂ, ਬੋਝ ਕੇ ਤੋਰ ਦੇ। ਇੱਥੋਂ ਦਿਖਾ ਦੇ ਆਰਡਰ ਉਡਰ ਲਾ ਕੇ ਨੇੜੇ ਸਮਾਰ ਕੇ। ਇਹਦਾ ਬਾਈ ਇਹਦਾ ਕੱਦ ਦਰਮਿਆਨਾ ਆ ਗਿਆ ਨਾ।
ਇਹ ਦਰਮਿਆਨੇ ਕੱਦ ਚ ਆ ਬਾਈ।
ਆ ਕੱਦ ਕਾਠ ਇਹਦਾ ਆ ਗਿਆ ਦਰਮਿਆਨਾ ਤੇ ਜਿੱਡੀ ਕ ਆਪ ਆ ਓਡਾ ਕੀ ਇਹਦਾ ਆ ਗਿਆ ਆਰਡਰ। ਇਹ 5 ਦਿਨਾਂ ਦੀ ਸੂਈ ਆ ਬਾਈ।
ਹਾਂ ਬਾਈ, ਇਹਨੂੰ 5 ਦਿਨ ਹੋ ਗਏ ਸੂਈ ਨੂੰ ਅੱਜ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਮਾਂ ਨਾਲ ਵੀ ਬਾਈ ਮੇਲ ਕਾਫਾ ਕੱਟਾ ਗਾ।
ਇਹਦੇ ਨਾਲ ਵੀ ਬੁੱਲ ਆ ਗਿਆ ਆ, ਇਹਦੇ ਨਾਲ ਵੀ ਮੇਲ ਕਾਫ ਆ ਗਿਆ, ਪਰ ਕੁਆਲਿਟੀ ਕਬੂਲਟੀ ਥੱਲੇ ਦੀ ਝੋਟੀ ਦੀ ਬਾਲੀ ਟੌਪ ਦੀ ਆ।
ਹਾਂ ਬਾਈ,
ਕੁਆਲਿਟੀ ਤਿੰਨਾਂ ਝੋਟੀਆਂ ਦੀ ਟੌਪ ਆ ਗਈ ਥੱਲਿਓਂ ਬਿਲਕੁਲ।
ਕਿਉਂਕਿ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਨਾਰਮਲ ਰੇਟ ਵਾਲੇ ਸੱਜਣਾ ਦੇ ਫੋਨ ਆਉਂਦੇ ਤੇ ਵੀ ਜਾਨਵਰ ਹਰਿਆਣੇ ਦਾ ਚਾਹੀਦਾ, ਰੇਟ ਨਾਰਮਲ ਚਾਹੀਦਾ ਤੇ ਬਰੀਡਿੰਗ ਵਾਸਤੇ ਵੀ ਚਾਹੀਦਾ। ਇੱਥੋਂ ਦਿਖਾ ਗਿਆ ਰੀ ਆਰਡਰ ਹੋਏ, ਓਨੀ ਗਾਂ ਵਾਲੇ ਬੰਨੇ ਆ ਤੇ ਓਨੀ ਪਿਛਲੇ ਬੰਨੇ ਆ।
ਓਡੀ ਆਪ ਆ ਬਾਈ ਜਿੱਡਾ ਇਹਦਾ ਜੁਗਾੜ ਹੈਗਾ।
ਓਡਾ ਕੀ ਕੱਦ ਆਪਦਾ ਹਨਾ, ਆਉਂ ਬਰੀਕੀਆਂ ਬਰੂਕੀਆਂ ਝੋਟੀ 'ਚ ਬਹੁਤ ਨੇ ਜੇ ਗੱਲਬਾਤ ਕਰ ਲਈਏ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ,
ਇਹਦਾ ਬਾਈ ਲੱਖ ਰੁਪਈਆ ਮੰਗਦੇ ਆ ਪੂਰਾ।
ਕਿੰਨੇ ਦੀ ਛੱਡ ਦਾਂਗੇ ਇਹ?
ਇਹ 98,000 ਦੀ ਛੱਡ ਦਾਂਗੇ ਬਾਈ, ਹੋਰ ਮਾਣ ਤਾਣ ਕਰ ਦਾਂਗੇ 1000 ਦਾ।
ਇਹ ਬਾਈ ਕਹਿੰਦਾ ਦੇ ਦਾਂਗੇ 98 ਦੀ ਤੇ 98 ਚ ਵੀ ਮਾਨਤਾਨ ਮਾੜਾ ਮੋਟਾ ਕਰ ਦਾਂਗੇ। ਤੇ ਆਰਡਰ ਊਡਰ ਇਹਦਾ ਆ ਗਿਆ ਸੱਜਣੋ, ਪੂਰਾ ਹੀ ਡਬਲ ਆ ਗਿਆ ਜੇ ਗੱਲਬਾਤ ਕਰ ਲਈਏ, ਫੁੱਲ ਵੱਡੇ ਆਰਡਰ ਚ ਆ ਗਈ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਬਾਈ ਆਪਣਾ 79 86 28 64 71।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
79 86 28 64 71।
ਆ ਪਿੰਡ ਗੋਬਿੰਦਪੁਰਾ,
ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਤਹਿਸੀਲ ਨਥਾਣਾ।
ਹਾਂ ਬਾਈ।
ਆ ਇਹਨਾਂ ਤਿੰਨੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।